ਮਿੱਤਰੋ, ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਅੱਜ ਅਸੀਂ ਚੱਲੇ ਆ ਵਸਾਖੀ ਤੇ। ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਵਸਾਖੀ ਹਨਾ ਵੀ ਅਵੇ।
ਹਾਂਜੀ ਬਾਈ, ਸਾਰਿਆਂ ਨੂੰ ਵੀ ਹੈਪੀ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।
ਲੱਖ ਲੱਖ ਵਧਾਈਆਂ ਵਿਸਾਖੀ ਦੀਆਂ ਤੇ ਮਿਲਦੇ ਅਗਲੀਆਂ ਕਲਿੱਪਾਂ 'ਚ, ਆਜੋ। ਓ ਵੇ ਮਿੱਤਰੋ, ਕਹਿੰਦੇ ਇੱਕ ਆਹ ਕੱਢ ਲਿਆ ਧਰਤੀ ਵੱਟ ਵਾਲਿਆਂ ਦਾ, ਇੱਕ ਇੱਧਰ ਫਾਰਮ ਰੇਸਾਂ ਮਾਰਦਾ, ਇੱਕ ਹੋਰ ਟਰੈਕਟਰ। ਕਹਿੰਦੇ ਮੁੰਡੇ ਤਿਆਰ ਬਰ ਤਿਆਰ ਐ, ਕੱਢ ਜਾਊਂਗਾ ਬਾਹਰ ਕੱਢ ਕੇ ਰਾਂ। ਲੱਡੂ ਹੋਣੀ ਕਹਿੰਦੇ ਤਿਆਰ ਆ, ਸਮਾਨ ਲਾ ਲਿਆ ਬਾ ਠੀਕ ਆ। ਟੈਂਕੀਆਂ ਫੁੱਲ ਵਟਾ ਫੁੱਲ ਹੋਣ ਡਈਆਂ ਨੇ।
ਝੋਟਿਆਂ ਨੇ ਪੀ ਜਾਣਾ ਫਿਰ।
ਨਹੀਂ ਠੀਕ ਆ। ਇੱਕ ਹੋਰ ਆਉਂਦਾ ਵਾ ਉਧਰ ਵੇ, ਤਿਆਰ ਹੋ ਗਿਆ, ਜੈਂਕੀ ਮੈਨ ਬਣ ਕੇ ਆਇਆ ਜੈਂਕੀ ਮੈਨ। ਉਹ ਤਿੰਨ ਟਰੈਕਟਰ ਆ ਨਾਲੇ ਤਿੰਨ।
ਉਧਰ ਦੇਖੀ ਯਾਰ ਜ਼ੋਰ ਲਾ।
ਆ ਕੀ ਕਰਦੇ ਓਏ ਹੈਗਾ?
ਓਏ ਅੱਗੇ ਕਰਤਾ ਈ ਓਏ।
ਉਹ ਵੀ ਮਿੱਤਰੋ ਕਹਿੰਦੇ ਚਾਲੇ ਪਾਲੇ ਆ, ਉਧਰ ਵੀ ਤਿਆਰ ਆ, ਤਿਆਰ ਬਰ ਤਿਆਰ ਆ। ਆਪਾਂ ਮਾੜਾ ਪਿੱਛੇ ਰੱਖਣਾ, ਤੈਨੂੰ ਪਤਾ ਆਪਣਾ ਉੜਦਾ ਬਹੁਤ ਆ। ਓਏ ਆਪਾਂ ਵੀ ਐ ਜਾਣਾ ਐ, ਫੇਰ ਗੇੜਾ ਕੱਢ ਕੇ ਫੇਰ ਇਹਨਾਂ ਤੋਂ ਕੱਢ ਦੇਣਾ।
ਓਏ ਹੱਥ ਵਾਲੀ ਰੇਸ ਵੈਲਡਿੰਗ ਕਰਾਉਣੀ ਰਾਹ ਜੋ ਫੇਰ ਹੀ ਗੱਲ ਬਣਨੀ ਨਹੀਂ ਤਾਂ।
ਕਿਉਂ ਦੂਜੀ ਪੈਰ ਵਾਲੀ ਨਹੀਂ ਜਾਂਦੀ ਸਿਰੇ ਤੱਕ?
ਬੈਟਰੀ ਮੁੱਕ।
ਸ਼ਾਬਾਸ਼
The Bluetooth device is ready to pair.
ਓਏ। ਨਹੀਂ ਠੀਕ ਆ, ਕਰ ਬੋਟਾ।
ਮੇਰਾ ਹੋ ਗਿਆ।
ਉਹ ਕਹਿੰਦੇ ਚਾਲੇ ਪਾ ਦੇ,
ਪਿੱਛੇ ਆ ਗਿਆ ਤਾਂ ਬਈ ਮੈਨੂੰ ਡਰ ਜਿਹਾ ਲੱਗਦਾ।
ਚਾਲੇ ਪਾ ਦੇ ਪਿੱਛੇ ਦੂਜੇ। ਉਹ ਬੰਪਰ ਤੇ ਵੈਸਾ ਦਿੰਦਾ। ਆਏ ਆਏ, ਨਹੀਂ ਠੀਕ ਆ। ਆਵੇ ਮੇਲੇ ਤੇ ਮੂਸੇ ਵਾਲਾ ਜੱਟ ਚੱਲਦਾ ਕਹਿੰਦੇ ਉਧਰ ਦਾ, ਇੱਧਰ ਵੀ ਮੂਸੇ ਵਾਲਾ ਹੀ ਚੱਲਦਾ। ਉਧਰੋਂ ਪਹੁੰਚ ਗਏ, ਆ ਗਈ ਆ ਵਿਆਹ ਧਰਿਆ ਫੇਰ ਲਗਾ ਕਿਤੇ ਖੜਾਊਗਾ ਉਹ ਪਿਛਲਾ ਰੇਸਾ ਦਿੰਦਾ। ਮਤਰੋ ਵੇਖੋ ਮੇਲਾ। ਮਤਰੋ ਕਹਿੰਦੇ ਪਹੁੰਚ ਗਏ ਮੁੰਡੇ।
ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਵਿਸਾਖੀ ਦਾ ਮੇਲਾ ਵਿਖਾਉਣ ਆਏ ਆ ਤੇ ਸਾਰੇ ਜਾਣੇ ਅਸੀਂ ਵੀ ਇੰਜੋਏ ਕਰਨਾ ਕਰਦੇ ਪਏ ਹਾਂ, ਨਾਲ ਤੁਸੀਂ ਵੀ ਇੰਜੋਏ ਕਰੋ।
ਲੈ
ਇਹ ਵਿਸਾਖੀ ਦਾ ਮੇਲਾ ਲੱਗਦਾ ਆਪਣੇ ਤਾਂ ਨੇੜੇ ਦਰਿਆ 'ਚ।
ਕਹਿੰਦੇ ਅੱਜ ਤਾਂ ਹੀ ਨਾ ਤਾਂ।
ਹਾਂ, ਮੈਂ ਤਾਂ ਹੀ ਨਾ ਤਾਂ ਵਿਸਾਖੀ ਦਾ।
ਚਾਚਾ ਕੀ ਗੱਲ ਆ? ਉਹੀ ਤਾਂ ਗੱਲ ਆ। ਕਿਵੇਂ
ਕਹਿੰਦਾ ਬਾਈ ਡਰ ਗਿਆ।
ਅੱਛਾ
ਉਹ ਡਰ ਗਿਆ ਵੇਖ, ਕਹਿੰਦਾ ਤੈਨੂੰ ਨਹੀਂ ਪੂਰੇ ਆਉਣੇ। ਇਹ ਰੇਤੇ ਬੜੀ ਨੂੰ ਚਲੇ ਜਾਈ ਨਾ, ਚਲੇ ਗਈ ਜਦੋਂ ਹੱਥ ਖੜੇ ਕਰ ਰਹੇ ਐ।
ਹਾਂ ਪਕੌੜਿਆਂ ਨੂੰ ਪੈ ਗਏ ਤੂੰ ਆ ਵੇਖ ਲੋ।
ਮੁੱਕ ਗਏ
ਉਹ ਵੀ ਮਿੱਤਰੋ
ਸਰ ਜੀ, ਰੇੜੀਆਂ ਲੱਗੀਆਂ।
ਆ ਵੇਖ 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 ਕਿਵੇਂ ਸਮਝਾਉਂਦਾ।
ਇਹ ਸੜਕ ਦੇ ਉੱਪਰ ਮੇਲਾ ਲੱਗਦਾ ਤੇ ਥੱਲੇ ਬਾਕੀ ਕਲਾਕਾਰ ਉਹ ਥੱਲੇ ਲੱਗਦੇ ਆ।
ਹਾਂ
ਉਹ ਰਾਜਵੀਰ ਬੰਦਾ ਇੱਥੇ ਲੱਗਾ। ਹਾਂ, ਰਾਜਵੀਰ ਬੰਦਾ ਥੱਲੇ ਲੱਗਾ।
ਅੱਛਾ ਨਹੀਂ ਠੀਕ ਆ। ਮਿੱਤਰੋ ਕੋਈ ਹਾਲ ਨਹੀਂ ਇਹਨਾਂ ਦਾ, ਔਖਾ ਹੋਇਆ।
ਹਾਂ, ਪਤਾ ਵੀ
ਓ ਲਾਲੇ
ਉਹ ਗੱਲ ਸੁਣੋ,
ਮਿੱਤਰੋ ਰਾਜਸਥਾਨ ਆ ਗਏ ਕਹਿੰਦੇ।
ਇੰਨੀ ਧੁੱਪ ਇੱਥੇ, ਪੀਣ ਵਾਸਤੇ ਪਾਣੀ ਨਹੀਂ।
ਇੰਨੀ ਧੁੱਪ, ਇੰਨੀ ਗਰਮੀ।
ਫੇਰ ਕਹਿੰਦੇ ਸਾਨੂੰ ਬੋਲਦੇ ਅਸੀਂ ਅਸੀਂ ਆਏ ਐਮਾਜ਼ੋਨ ਦੇ ਜੰਗਲਾਂ 'ਚ,
ਵਾਹਿਗੁਰੂ।
ਹਾਂ
ਦੇਖੋ ਜੀ ਤੁਸੀਂ ਦੇਖ ਸਕਦੇ ਹੋ।
ਓਏ, ਉੱਥੇ ਤਾਂ ਬਾਲ ਹੀ ਘੈਂਟ।
ਆ ਕੀ ਕੀਤਾ ਮਿੱਤਰੋ? ਰੇਤਾ ਆ। ਅੱਛਾ ਐ ਗੇੜੇ ਦਿੰਦੇ ਸੀ। ਆ ਕੀ ਕੀਤਾ ਮਿੱਤਰੋ? ਵਿੱਥ ਵੇਖੋ ਕਿੰਨੀ ਜਮਾ। ਕਿਹਨੇ ਲਾਇਆ ਇਹ?
ਸਾਨੂੰ ਕੀ ਪਤਾ ਹੀ ਨਹੀਂ।
ਆ
ਫਰੀਦ ਕਿੱਥੇ ਆ? ਉਹ ਵੀ ਬੰਦ ਹੋ ਗਿਆ।
ਲਓ ਵੀ ਮਿੱਤਰ
ਉਹ ਦੋਵੇਂ ਬੰਦ, ਦੋਵੇਂ ਬੰਦ ਆ ਇਹ।
ਦੋਵੇਂ ਬੰਦ ਕਰਤੇ। ਕਿਉਂ ਸੌਖੇ ਮਿੱਤਰੋ? ਕਹਿੰਦੇ ਇਕੱਠੇ ਹੋ ਗਏ ਸਾਰੇ ਹੀ। ਆ ਕਾਲੈਂਡ ਆ ਗਿਆ ਫੋਰ ਬਾਈ ਫੋਰ। ਆ ਗਿਆ ਲਾ ਲਾ ਬਹਿੰਦਾ ਕਰਨਾ ਟਰੈਕਟਰ ਰੇਤਾ ਤੇ ਰੇਤਾ ਕਰਕੇ ਬਹਿੰਦਾ ਨਾ। ਇਹ ਕਰੂਗਾ ਓਏ। ਆ ਮਣੀ ਇਹਨੂੰ ਪਰੇ ਕਰ। ਹੈਵੀ ਡਰਾਈਵਰ ਬਹਿ ਗਿਆ। ਉਹ ਨਹੀਂ ਇੰਨੀ ਸਲਿੱਪ ਮਾਰਦਾ।
ਓਏ ਮਿੱਤਰੋ ਵੇ ਕੱਢ ਗਏ। ਉਹ ਵੀ ਮਿੱਤਰੋ ਕਹਿੰਦੇ ਘਰਾਂ ਨੂੰ ਵਾਪਸ ਜਾਂਦੇ ਪਏ ਮੁੰਡੇ। ਓਏ ਤੋੜਦਾ, ਪੱਕੀ ਗੱਲ ਆ, ਤੋੜ ਦਾਂਗੇ। ਚੱਲ ਜੇ ਨਾ ਚੱਕਿਆ ਤੋੜ ਦੇਣਾ, ਪਹਿਲੀ ਗੱਲ ਚੱਕ ਲੈਣਗੇ। ਚੱਕ ਦੋ, ਚੱਕਤਾ।
ਕਿੱਥੇ ਟੱਕਦੀਆਂ ਨੇ ਕੁੜੀ ਤੱਕ ਟੱਕ ਲੈਂਦੀਆਂ ਜਲਾ ਜਮੀਆਂ ਨੂੰ ਕਿੱਥੇ ਟੱਕਦੀਆਂ ਨੇ।
ਮਿੱਤਰੋ ਠੰਡੇ ਆ ਗਏ ਮੁੰਡੇ ਕਹਿੰਦੇ।
ਅੱਜ ਇਹਨੇ ਛੋਟੀ ਬੀਬੀ, ਕੱਲ ਨੂੰ ਵੱਡੀ
ਉਹੀ ਤਾਂ ਗੱਲ ਆ ਭੱਟੀ, ਐਂ ਤਾਂ ਫਿਰ ਲੈ ਲੀਆਂ ਕਮਾਈ ਨਾ, ਆਹ ਤਾਂ ਕੰਮ ਗਲਤ ਆ ਭਾਜੀ।
ਐ ਤਾਂ ਲੈ ਲੀਆਂ ਕਮਾਈਆਂ।
ਇਹਨਾਂ ਦਾ ਦਾਬ ਨਹੀਂ ਦਵਾਂਗਾ।
ਮਰਿੰਡਾ ਦੇ ਪਹਿਲਾਂ, ਮਰਿੰਡਾ ਦੇ, ਫੈਂਟਾ ਦੇ।
ਆ ਬੰਦ
ਓਏ ਓਏ ਓਏ,
ਲਿਆ ਗਲਾਸ।
ਫੈਂਟਾ ਪਾ ਦੇ।
ਘਰਾਂ ਨੂੰ ਤੁਰ ਪਏ। ਮਿੱਤਰੋ ਪਿੰਡ ਪਹੁੰਚ ਗਏ ਕਹਿੰਦੇ ਮੁੰਡੇ। ਮਿੱਤਰੋ ਕਹਿੰਦੇ ਪਿੰਡ ਆ ਗਏ। ਉਹ ਵੀ ਮਿੱਤਰੋ ਕਹਿੰਦੇ ਪਿੰਡ ਆ ਗਏ। ਮਿਲਦੇ ਹੁਣ ਅਗਲੇ ਵਲੌਗ ਤੇ। I love you sir. Like, subscribe, share ਕਰ ਦੋ, ਕਮੈਂਟ ਕਰ ਦੋ ਚੈਨਲ ਤੇ, ਦੱਬ ਕੇ ਸਪੋਰਟ ਕਰੋ। ਓਏ ਕਿਵੇਂ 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 ਲਾਣੇਦਾਰ ਪੜਦਾ ਤੁਸੀਂ ਹਨਾ? ਓਏ ਮਿੱਤਰੋ ਮਿਲਦੇ ਆ ਅਗਲੇ ਵਲੌਗ ਤੇ। ਲਵ you ਸਾਰੇ।